ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ, ਤਾਂ ਦੱਸ ਦਈਏ ਕਿ ਚੰਡੀਗੜ੍ਹ ਨੂੰ ਲੈ ਕੇ ਹੁਣ ਬਿੱਲ ਨਹੀਂ ਲਿਆਂਦਾ ਜਾਵੇਗਾ। ਜੀ ਹਾਂ, ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਕੱਲ ਇੱਕ ਜਿਹੜੇ ਲੋਕ ਸਭਾ ਜਿਹੜਾ ਸੈਸ਼ਨ ਚੱਲਣਾ ਹੈਗਾ ਤੇ ਉਸ ਨੂੰ ਲੈ ਕੇ ਬੁਲਟਨ ਜਾਰੀ ਹੋਇਆ ਸੀਗਾ, ਜਿਸ ਦੇ ਵਿੱਚ 131ਵੀਂ ਸੋਧ ਕੀਤੀ ਜਾਣੀ ਸੀਗੀ, ਜਿਸ ਦੇ ਤਹਿਤ ਚੰਡੀਗੜ੍ਹ ਨੂੰ ਆਰਟੀਕਲ 240 ਦੇ ਅੰਡਰ ਕੀਤਾ ਜਾਣਾ ਸੀਗਾ। ਤਾਂ ਉਸ ਤੋਂ ਬਾਅਦ ਪੰਜਾਬ ਦੀਆਂ ਤਮਾਮ ਪੋਲੀਟੀਕਲ ਪਾਰਟੀਆਂ ਜਿਹੜਾ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਸੀਗਾ। ਤਾਂ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਚੀਜ਼ ਨੂੰ ਸਪਸ਼ਟ ਕਰ ਦਿੱਤਾ ਗਿਆ ਕਿ ਇਸ ਤਰ੍ਹਾਂ ਦਾ ਕੋਈ ਬਿੱਲ ਨਹੀਂ ਲਿਆਂਦਾ ਜਾਵੇਗਾ। ਤਾਂ ਕਿਹਾ ਜਾ ਸਕਦਾ ਕਿ ਇੱਕ ਕੇਂਦਰ ਸਰਕਾਰ ਦੇ ਵੱਲੋਂ ਯੂ ਟਰਨ ਹੈਗਾ ਕਿ ਇੱਕ ਪਾਸੇ ਪਹਿਲਾਂ ਜੋ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਸੀਗਾ ਕਿ ਸੰਵਿਧਾਨਿਕ ਸੋਧ ਜਿਹੜੀ ਉਹ ਕੀਤੀ ਜਾਣੀ ਹੈਗੀ ਆ, 131ਵੀਂ ਸੋਧ ਸੀਗੀ, ਜਿਸ ਦੇ ਤਹਿਤ ਚੰਡੀਗੜ੍ਹ ਨੂੰ ਆਰਟੀਕਲ 240 ਦੇ ਅੰਡਰ ਲਿਆਂਦਾ ਜਾਣਾ ਸੀਗਾ। ਆਰਟੀਕਲ 240 ਕਿਸ ਨੂੰ ਡੀਲ ਕਰਦਾ ਹੈਗਾ? ਤਾਂ ਦੱਸ ਦਈਏ ਕਿ ਜਿਸ ਤਰ੍ਹਾਂ ਲਕਸ਼ਦੀਪ, ਪਾਂਡੇਚੇਰੀ ਜਾਂ ਬਾਕੀ ਯੂਟੀਜ਼ ਨੇ, ਉਹ ਸਿੱਧਾ ਕੰਟਰੋਲ ਜਿਹੜਾ ਪ੍ਰੈਜ਼ੀਡੈਂਟ ਦੇ ਕੋਲ ਉਸ ਦਾ ਹੋ ਜਾਂਦਾ। ਹਾਲਾਂਕਿ ਜੇਕਰ ਹੁਣ ਮੌਜੂਦਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਗਵਰਨਰ ਹੈਗਾ। ਇਸ ਤੋਂ ਇਲਾਵਾ ਜੇਕਰ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ 60-40 ਦੀ ਰੇਸ਼ੋ ਹੈਗੀ ਹੈ, ਤਾਂ ਪੰਜਾਬ ਦਾ ਜਿਹੜਾ ਉੱਥੇ 60% ਦੀ ਉੱਥੇ ਕੇਡਰ ਹੈਗਾ। ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ 40% ਦੀ ਕੇਡਰ ਹੈਗਾ। ਬਕਾਇਦਾ ਐਸਐਸਪੀ ਨੇ ਜੋ ਉਹ ਪੰਜਾਬ ਕੇਡਰ ਤੋਂ ਜਾਂਦੇ ਨੇ। ਤਾਂ ਕੱਲ ਇੱਕ ਚਿੱਠੀ ਜਿਹੜੀ ਉਹ ਸਾਹਮਣੇ ਆਉਂਦੀ ਆ, ਕਿਉਂਕਿ ਸਰਦ ਰੁੱਤ ਦਾ ਇਜਲਾਸ ਜਿਹੜਾ ਉਹ ਸ਼ੁਰੂ ਹੋਣਾ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਇਹ ਸਰਦ ਰੁੱਤ ਦਾ ਇਜਲਾਸ ਚੱਲਣਾ ਹੈਗਾ। ਤਾਂ ਉਸ ਦੇ ਵਿੱਚ ਜਿਹੜਾ ਬੁਲਟਨ ਜਾਰੀ ਹੁੰਦਾ ਕਿ ਆਖਿਰਕਾਰ ਕੇਂਦਰ ਸਰਕਾਰ ਕਿਹੜੇ-ਕਿਹੜੇ ਨਵੇਂ ਬਿੱਲ ਲਿਆਉਣ ਜਾ ਰਹੀ ਆ, ਤਾਂ ਉਸ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ 131ਵੀਂ ਸੋਧ ਕੀਤੀ ਜਾਵੇਗੀ, ਕਿਉਂਕਿ ਜਦੋਂ ਬਿੱਲ ਜਿਹੜੇ ਲਿਆਂਦੇ ਜਾਂਦੇ ਨੇ ਤਾਂ ਉਸ ਦੇ ਵਿੱਚ ਸੋਧ ਕਰਨ ਦੀ ਜ਼ਰੂਰਤ ਪੈਂਦੀ ਹੈ। ਤੇ ਇਸ ਤੋਂ ਪਹਿਲਾਂ 130 ਸੋਧਾਂ ਜਿਹੜੀਆਂ ਸੰਵਿਧਾਨ ਦੇ ਵਿੱਚ ਹੋ ਚੁੱਕੀਆਂ ਨੇ ਤੇ 131ਵੀਂ ਸੋਧ ਕੀਤੀ ਜਾਣੀ ਸੀਗੀ, ਜਿਸ ਦੇ ਤਹਿਤ ਚੰਡੀਗੜ੍ਹ ਨੂੰ ਬਾਕੀ ਯੂਟੀਆਂ ਦੇ ਵਾਂਗ ਆਰਟੀਕਲ 240 ਦੇ ਅੰਡਰ ਲਿਆਂਦਾ ਜਾਣਾ ਸੀਗਾ। ਤਾਂ ਉਸ ਤੋਂ ਬਾਅਦ ਲਗਾਤਾਰ ਚਾਹੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ। ਹਾਲਾਂਕਿ ਇਸ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਚੋਣਾਂ ਦਾ ਮੁੱਦਾ ਉਹ ਗਰਮਾਇਆ ਹੋਇਆ, ਉੱਥੇ ਵਿਦਿਆਰਥੀ ਹਜੇ ਤੱਕ ਮੋਰਚੇ ਤੇ ਬੈਠੇ ਹੋਏ ਨੇ ਕਿ ਸੈਨੇਟ ਚੋਣਾਂ ਕਰਵਾਈਆਂ ਜਾਣ, ਤੇ ਇਸ ਤੋਂ ਇਲਾਵਾ ਜੇਕਰ ਚੋਣਾਂ ਨਹੀਂ ਹੁੰਦੀਆਂ ਤਾਂ ਸੰਘਰਸ਼ ਜਿਹੜਾ ਹੋਰ ਤੇਜ਼ ਕੀਤਾ ਜਾਵੇਗਾ। ਪਰ ਅਜਿਹੇ ਦੇ ਵਿੱਚ ਜਿੱਥੇ ਪੰਜਾਬ ਯੂਨੀਵਰਸਿਟੀ ਦਾ ਮਸਲਾ ਸੀਗਾ ਤੇ ਉੱਥੇ ਹੀ ਚੰਡੀਗੜ੍ਹ ਨੂੰ ਲੈ ਕੇ ਜੋ ਬੁਲਟਨ ਜਾਰੀ ਕੀਤਾ ਜਾਂਦਾ ਹੈਗਾ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਕਿ 131ਵੀਂ ਸੋਧ ਕੀਤੀ ਜਾਵੇਗੀ, ਆਰਟੀਕਲ 240 ਤਹਿਤ ਚੰਡੀਗੜ੍ਹ ਨੂੰ ਉਸ ਦੇ ਅੰਡਰ ਲਿਆਂਦਾ ਜਾਵੇਗਾ। ਜਿਵੇਂ ਕਿ ਅੰਡੇਮਾਨ ਨਿਕੋਬਾਰ ਹੈਗਾ, ਲਕਸ਼ਦੀਪ ਹੈਗਾ, ਦਾਦਰਾ, ਇਸ ਤੋਂ ਇਲਾਵਾ ਪਾਂਡੇਚੇਰੀ, ਦਮਨ ਦਿਊ, ਤਾਂ ਇਹ ਜਿਹੜੇ ਉੱਥੇ ਯੂਨੀਅਨ ਟੈਰੀਟਰੀ ਨੇ ਉਹ ਉਸ ਦੇ ਅੰਡਰ ਆਉਂਦੀਆਂ ਨੇ ਆਰਟੀਕਲ 240। 240 ਆਰਟੀਕਲ ਦੀ ਗੱਲ ਕੀਤੀ ਜਾਵੇ, ਤਾਂ ਉਸ ਦੇ ਸਿੱਧਾ ਕੰਟਰੋਲ ਪ੍ਰੈਜ਼ੀਡੈਂਟ ਦਾ ਹੁੰਦਾ ਤੇ ਉਸ ਤੋਂ ਬਾਅਦ ਚੰਡੀਗੜ੍ਹ ਨੂੰ ਲੈ ਕੇ ਪੂਰੇ ਜਿਹੜੇ ਆਪਾਂ ਫੈਸਲੇ ਕਹੇ ਜਾ ਸਕਦੇ ਨੇ ਕਿ ਉਹ ਪ੍ਰੈਜ਼ੀਡੈਂਟ ਜਾਂ ਐਲਜੀ ਜਿਹੜੇ ਉੱਥੇ ਲਗਾਏ ਜਾ ਸਕਦੇ ਨੇ। ਪਰ ਜੇਕਰ ਹੁਣ ਮੌਜੂਦਾ ਸਥਿਤੀ ਦੀ ਗੱਲ ਕੀਤੀ ਜਾਵੇ, ਪੰਜਾਬ ਜਿਹੜਾ ਹਮੇਸ਼ਾ ਚੰਡੀਗੜ੍ਹ ਤੇ ਆਪਣਾ ਹੱਕ ਰੱਖਦਾ, ਦਾਅਵਾ ਰੱਖਦਾ, ਕਿਉਂਕਿ 80 ਤੋਂ ਵੱਧ ਪਿੰਡ ਜਿਹੜੇ ਪੰਜਾਬ ਦੇ ਉਜਾੜੇ ਗਏ ਸਨ, ਉਸ ਤੋਂ ਬਾਅਦ ਚੰਡੀਗੜ੍ਹ ਬਣਾਇਆ ਗਿਆ। ਹਾਲਾਂਕਿ ਇਹ ਕਿਹਾ ਗਿਆ ਸੀਗਾ ਕਿ ਪੰਜਾਬ ਨੂੰ ਪ੍ਰੋਪਰ ਜਿਹੜੀ ਉਸ ਦੀ ਡਿਊਟੀ ਮਿਲੇਗੀ, ਰਾਜਧਾਨੀ ਜਿਹੜੀ ਆ ਉਹ ਮਿਲੇਗੀ, ਪਰ ਹਰਿਆਣਾ ਜਿਹੜਾ ਵਿੱਚ ਐਂਟਰ ਹੋ ਜਾਂਦਾ। ਇਹ ਵੀ ਕਿਹਾ ਗਿਆ ਕਿ ਹਰਿਆਣੇ ਦੀ ਜਿੰਨਾ ਸਮਾਂ ਵੱਖਰੀ ਰਾਜਧਾਨੀ ਨਹੀਂ ਬਣਦੀ ਹੈਗੀ, ਓਨਾ ਸਮਾਂ ਚੰਡੀਗੜ੍ਹ ਉਸ ਦੀ ਰਾਜਧਾਨੀ ਰਹੇਗਾ, ਪਰ ਨਾ ਚੰਡੀਗੜ੍ਹ ਦੀ ਵੱਖਰੀ ਰਾਜਧਾਨੀ ਬਣਦੀ ਹੈਗੀ ਤੇ ਇਸ ਕਰਕੇ 60-40 ਦੀ ਰੇਸ਼ੋ ਜਿਹੜੀ ਉਹ ਚੱਲਦੀ ਹੈਗੀ ਆ ਉੱਥੇ। ਤਾਂ ਇੱਕ ਪਾਸੇ ਉਹ ਵਿਵਾਦ ਜਿਹੜਾ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਾ ਮਸਲਾ ਤੇ ਕੱਲ੍ਹ ਜਿਹੜਾ ਪਾਰਲੀਮੈਂਟ ਬੁਲਟਨ ਜਿਹੜਾ ਜਾਰੀ ਕੀਤਾ ਜਾਂਦਾ, ਉਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਚੰਡੀਗੜ੍ਹ ਨੂੰ 240 ਆਰਟੀਕਲ ਦੇ ਅੰਡਰ ਲਿਆਂਦਾ ਜਾਵੇਗਾ, ਕਿਉਂਕਿ ਸਿੱਧੇ ਤੌਰ ਤੇ ਇੱਕ ਪਾਸੇ ਪ੍ਰੈਜ਼ੀਡੈਂਟ ਦਾ ਉੱਥੇ ਕੰਟਰੋਲ ਹੋ ਜਾਣਾ, ਦੂਸਰੇ ਪਾਸੇ ਜੇਕਰ ਹੁਣ ਮੌਜੂਦਾ ਸਥਿਤੀ ਦੀ ਗੱਲ ਕੀਤੀ ਜਾਵੇ, ਪੰਜਾਬ ਦਾ ਗਵਰਨਰ ਉੱਥੇ ਹੁੰਦਾ, ਉਹ ਪ੍ਰਸ਼ਾਸਨਿਕ ਅਧਿਕਾਰੀ ਹੁੰਦਾ, ਉੱਥੇ ਮੁਖੀ ਹੁੰਦਾ ਚੰਡੀਗੜ੍ਹ ਦਾ, ਤਾਂ ਇਸ ਕਰਕੇ ਪੰਜਾਬ ਦਾ ਕੰਟਰੋਲ ਜਿਹੜਾ ਉਹ ਦਾਅਵਾ ਅੱਜ ਵੀ ਉਸ ਕਰਕੇ ਮਜ਼ਬੂਤ ਹੈਗਾ। ਪਰ ਜੇਕਰ ਆਰਟੀਕਲ 240 ਦੇ ਅੰਡਰ ਚੰਡੀਗੜ੍ਹ ਆ ਜਾਂਦਾ ਤੇ ਪੰਜਾਬ ਦਾ ਦਾਅਵਾ ਜਿਹੜਾ ਉਹ ਕਮਜ਼ੋਰ ਹੁੰਦਾ, ਕਿਉਂਕਿ ਪ੍ਰੈਜ਼ੀਡੈਂਟ ਉਸਦੇ ਪ੍ਰਸ਼ਾਸਨਿਕ ਇੱਕ ਤਰ੍ਹਾਂ ਕਹਿ ਸਕਦੇ ਕਿ ਮੁਖੀ ਹੋਣੇ ਸੀਗੇ। ਤਾਂ ਇਸ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ ਤੇ ਉੱਥੇ ਹੀ ਪੰਜਾਬ ਬੀਜੇਪੀ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ। ਤਾਂ ਜਿੱਥੇ ਪੰਜਾਬ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਲੀਡਰਾਂ ਦੇ ਬਿਆਨ ਸਾਹਮਣੇ ਆਏ, ਤਾਂ ਉੱਥੇ ਹੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਆਪਣਾ ਇੱਕ ਟਵੀਟ ਕੀਤਾ ਕਿ ਚੰਡੀਗੜ੍ਹ ਪੰਜਾਬ ਦਾ ਅਭਿੰਨ ਹਿੱਸਾ ਹੈ ਅਤੇ ਪੰਜਾਬ ਭਾਜਪਾ ਦੇ ਹਿੱਤਾਂ ਨਾਲ ਦ੍ਰਿੜਤਾ ਦੇ ਨਾਲ ਖੜੀ ਹੈ, ਉਹ ਚਾਹੇ ਚੰਡੀਗੜ੍ਹ ਦਾ ਮੁੱਦਾ ਹੋਵੇ ਚਾਹੇ ਪੰਜਾਬ ਦੇ ਪਾਣੀਆਂ ਦਾ। ਚੰਡੀਗੜ੍ਹ ਸੰਬੰਧੀ ਜੋ ਵੀ ਭਰਮ ਦੀ ਸਥਿਤੀ ਪੈਦਾ ਹੋਈ ਹੈ, ਇਸ ਬਾਰੇ ਸਰਕਾਰ ਦੇ ਨਾਲ ਗੱਲ ਕਰਕੇ ਇਹ ਭਰਮ ਦੂਰ ਕੀਤਾ ਜਾਵੇਗਾ। ਮੈਂ ਖੁਦ ਇੱਕ ਪੰਜਾਬੀ ਹੋਣ ਦੇ ਨਾਤੇ ਭਰੋਸਾ ਦਿੰਦਾ ਹਾਂ ਕਿ ਸਾਡੇ ਲਈ ਪੰਜਾਬ ਹੀ ਸਭ ਤੋਂ ਪਹਿਲਾਂ ਹੈ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਬੀਜੇਪੀ ਦਾ ਪ੍ਰਧਾਨ, ਉਹਨਾਂ ਦਾ ਇਹ ਪਹਿਲਾ ਟਵੀਟ ਆਉਂਦਾ ਹੈਗਾ ਤੇ ਉਸ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰਾਲਿਆ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ, ਕੋਈ ਵੀ ਜਿਹੜਾ ਇਸ ਤਰ੍ਹਾਂ ਦਾ ਬਿੱਲ ਨਹੀਂ ਲਿਆਂਦਾ ਜਾ ਰਿਹਾ, ਇਸ ਦੇ ਬਾਰੇ ਚਿੰਤਾ ਕਰਨ ਦੀ ਨਹੀਂ ਜ਼ਰੂਰਤ ਹੈਗੀ ਤੇ ਜੇਕਰ ਕੁਝ ਹੋਵੇਗਾ ਤਾਂ ਪੰਜਾਬ ਅਤੇ ਹਰਿਆਣਾ ਦੇ ਨਾਲ ਬਕਾਇਦਾ ਗੱਲਬਾਤ ਕੀਤੀ ਜਾਵੇਗੀ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਬਿੱਲ ਲਿਆਂਦੇ ਜਾਂਦੇ ਨੇ ਤਾਂ ਉਸ ਤੋਂ ਬਾਅਦ 2/3 ਜਿਹੜੇ ਆ ਵੋਟਾਂ ਦੀ ਲੋੜ ਪੈਂਦੀ ਹੈਗੀ ਆ ਰਾਜ ਸਭਾ, ਲੋਕ ਸਭਾ ਦੇ ਵਿੱਚ। ਤਾਂ ਜੇਕਰ ਇਹ ਬਿੱਲ ਆ ਵੀ ਜਾਂਦਾ ਤੇ ਉਸ ਤੋਂ ਬਾਅਦ ਕੀ ਇਹ ਪਾਸ ਹੋ ਪਾਉਂਦਾ? ਪਰ ਇਹ ਕਿਤੇ ਨਾ ਕਿਤੇ ਜਦੋਂ ਬਿੱਲ ਲਿਆਂਦਾ ਗਿਆ, ਪੰਜਾਬ ਦੇ ਸੈਂਟੀਮੈਂਟ ਹੈਗੇ ਆ ਚੰਡੀਗੜ੍ਹ ਦੇ ਨਾਲ ਜੁੜੇ ਹੋਏ ਆ। ਕਿਸੇ ਸਮੇਂ ਇੱਥੇ ਨਾਅਰੇ ਵੀ ਲੱਗੇ, ਕਿਉਂਕਿ ਚੰਡੀਗੜ੍ਹ ਨੂੰ ਲੈ ਕੇ ਜਾਂ ਫਿਰ ਪੰਜਾਬੀ ਸੂਬੇ ਨੂੰ ਲੈ ਕੇ ਮੋਰਚੇ ਜਿਹੜੇ ਸਮੇਂ-ਸਮੇਂ ਤੇ ਲੱਗਦੇ ਰਹੇ ਆ, ਜਦੋਂ ਇਹ ਕਿਹਾ ਜਾਂਦਾ ਸੀਗਾ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਤੇ ਅੱਜ ਵੀ ਤੁਸੀਂ ਵੇਖੋ ਕਿ ਇੱਕ ਪਾਸੇ ਚੰਡੀਗੜ੍ਹ ਦੇ ਅੰਦਰ ਜੋ ਪੰਜਾਬ ਯੂਨੀਵਰਸਿਟੀ ਹੈਗੀ ਆ, ਉਸ ਤੇ ਪੰਜਾਬ ਦੇ ਦਾਅਵੇਦਾਰੀ ਨੂੰ ਲੈ ਕੇ ਤੁਸੀਂ ਵੇਖਿਆ ਕਿ ਜਦੋਂ ਪੰਜਾਬ ਯੂਨੀਵਰਸਿਟੀ ਬੰਦ ਕੀਤੀ ਗਈ ਸੀਗੀ, ਕਿ ਕਿਸ ਤਰ੍ਹਾਂ ਟਰਾਲੀਆਂ ਭਰ ਕੇ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕ ਉੱਥੇ ਪਹੁੰਚੇ। ਤੇ ਜਦੋਂ ਚੰਡੀਗੜ੍ਹ ਵਰਗੇ ਤੁਸੀਂ ਯੂਟੀ ਦਾ ਫੈਸਲਾ ਲੈਂਦੇ ਹੋ, ਜਿਹੜੇ ਪੰਜਾਬ ਦੀ ਰਾਜਧਾਨੀ ਹੈਗੀ, ਤੇ ਜੇਕਰ ਕੇਂਦਰ ਇਸ ਤਰ੍ਹਾਂ ਦਾ ਫੈਸਲਾ ਲਿਆਉਂਦੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਇਸ ਦੇ ਨਾਲ ਉਥਲ-ਪੁਥਲ ਜਿਹੜੀ ਉਹ ਜ਼ਰੂਰ ਹੁੰਦੀ ਹੈਗੀ ਆ, ਕਿਉਂਕਿ ਪੰਜਾਬ ਦੇ ਸੈਂਟੀਮੈਂਟ ਹੈਗੇ। ਇਸ ਤੋਂ ਪਹਿਲਾਂ ਤਿੰਨ ਖੇਤੀ ਕਾਨੂੰਨ ਉਹ ਜਦੋਂ ਲਿਆਂਦੇ ਗਏ ਸੀਗੇ, ਉਹ ਵੇਖਿਆ ਕਿ ਕਿਸ ਤਰ੍ਹਾਂ ਕਿਸਾਨ ਬਾਰਡਰਾਂ ਤੇ ਜਾ ਕੇ ਬੈਠੇ, ਸਾਲ ਤੋਂ ਵੱਧ ਸਮਾਂ ਉੱਥੇ ਬੈਠੇ ਰਹੇ, ਤੇ ਇਹ ਵੀ ਉਸ ਦੇ ਬਰਾਬਰ ਦਾ ਹੀ ਮਸਲਾ ਕਿਹਾ ਜਾ ਸਕਦਾ ਸੀਗਾ। ਪਰ ਇੱਥੇ ਕੇਂਦਰ ਸਰਕਾਰ ਦਾ ਜਿਹੜਾ ਯੂ ਟਰਨ ਕਿਹਾ ਜਾ ਸਕਦਾ ਜਾਂ ਫਿਰ ਜਿਹੜਾ ਵਿਰੋਧ ਦੇਖਿਆ ਗਿਆ, ਕਿਉਂਕਿ ਇਹ ਮਸਲਾ ਚੰਡੀਗੜ੍ਹ ਦੇ ਨਾਲ ਵੀ ਜੁੜਦਾ ਹੈਗਾ, ਪਰ ਚੰਡੀਗੜ੍ਹ ਦੇ ਨਾਲੋਂ ਕਿਤੇ ਜ਼ਿਆਦਾ ਇਹ ਪੰਜਾਬ ਦਾ ਵੱਡਾ ਮਸਲਾ ਹੈਗਾ, ਕਿਉਂਕਿ ਪੰਜਾਬ ਦੀ ਦਾਅਵੇਦਾਰੀ ਜਿਹੜੀ ਉਹ ਚੰਡੀਗੜ੍ਹ ਤੇ ਹੈਗੀ ਆ। ਹਾਲਾਂਕਿ 60-40 ਤੋਂ ਰੇਸ਼ੋ ਹੈਗੀ ਆ ਕਿ 60% ਜਿਹੜੇ ਅਧਿਕਾਰੀ ਨੇ ਉਹ ਪੰਜਾਬ ਦੇ ਨੇ। ਹਾਲਾਂਕਿ ਜੇਕਰ ਐਸਐਸਪੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਉੱਚ ਅਹੁਦੇ ਨੇ, ਤਾਂ ਉਹ ਜਿਹੜੇ ਅਧਿਕਾਰੀ ਨੇ ਉਹ ਪੰਜਾਬ ਕੇਡਰ ਤੋਂ ਜਿਹੜੇ ਉਹ ਲੱਗਦੇ ਨੇ, ਖਾਸ ਤੌਰ ਤੇ ਜਿਵੇਂ ਆਪਾਂ ਐਸਐਸਪੀ ਦੀ ਗੱਲ ਕੀਤੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਹੁਣ ਕੇਂਦਰੀ ਗ੍ਰਹਿ ਮੰਤਰਾਲਿਆ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਇਸ ਤਰ੍ਹਾਂ ਦਾ ਕੋਈ ਬਿੱਲ ਨਹੀਂ ਲਿਆਂਦਾ ਜਾ ਰਿਹਾ, ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਹਾਲਾਂਕਿ ਇਹ ਦੇਖਣ ਵਾਲਾ ਹੋਊਗਾ ਕਿ ਇੱਕ ਪਾਸੇ ਇਹ ਜਿਹੜਾ ਮਸਲਾ ਇੱਕ ਵਾਰ ਤਾਂ ਜੋ ਤੁਸੀਂ ਟਵੀਟ ਵੇਖ ਸਕਦੇ ਹੋ ਕਿ ਮਿਨਿਸਟਰੀ ਆਫ ਹੋਮ ਅਫੇਅਰ ਦੇ ਵੱਲੋਂ ਕੀਤਾ ਗਿਆ ਹੈਗਾ, ਤੇ ਕੀ ਪਾਰਲੀਮੈਂਟ ਬੁਲਟਨ ਜਿਹੜਾ ਲਿਆਂਦਾ ਗਿਆ ਹੈਗਾ, ਤੇ ਜਦੋਂ ਹੁਣ ਸਰਦ ਰੁੱਤ ਦਾ ਇਜਲਾਸ ਚੱਲਣਾ ਹੈਗਾ ਕਿ ਉਸ ਦੇ ਵਿੱਚ ਵੀ ਇਸ ਦਾ ਕੋਈ ਜ਼ਿਕਰ ਹੋਵੇਗਾ ਜਾਂ ਫਿਰ ਨਹੀਂ ਹੋਵੇਗਾ। ਜਾਂ ਫਿਰ ਹੁਣ ਇਸ ਤੋਂ ਬਾਅਦ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਇਸ ਨੂੰ ਲੈ ਕੇ ਮੁੱਦਾ ਗਰਮਾਇਆ ਹੋਇਆ। 2 ਵਜੇ ਅਕਾਲੀ ਦਲ ਦੇ ਵੱਲੋਂ ਹੰਗਾਮੀ ਤੌਰ ਤੇ ਜਿਹੜੀ ਹੈਗੀ ਆ, ਐਮਰਜੈਂਸੀ ਤੌਰ ਤੇ ਕੋਰ ਕਮੇਟੀ ਦੀ ਮੀਟਿੰਗ ਵੀ ਬੁਲਾਈ ਗਈ ਹੈਗੀ ਆ, ਤਾਂ ਉਹ ਕੀ ਫੈਸਲਾ ਲੈਂਦੇ ਆ ਇਹ ਵੀ ਦੇਖਣ ਵਾਲਾ ਹੋਊਗਾ। ਤੇ ਜਦੋਂ ਇਹ ਸਰਦ ਰੁੱਤ ਇਜਲਾਸ ਚੱਲਿਆ ਹੈਗਾ ਕੀ ਇਸ ਦੇ ਬਾਰੇ ਕੋਈ ਗੱਲਬਾਤ ਹੋਵੇਗੀ, ਜਾਂ ਫਿਰ ਜਿਸ ਤਰ੍ਹਾਂ ਮਿਨਿਸਟਰੀ ਆਫ ਹੋਮ ਅਫੇਅਰ ਨੇ ਕਹਿ ਦਿੱਤਾ ਹੈ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ, ਤਾਂ ਕਿ ਵਾਕਈ ਉਸ ਤਰ੍ਹਾਂ ਦਾ ਹੋਵੇਗਾ। ਪਰ ਇੱਕ ਵਾਰ ਜਦੋਂ ਇਹ ਪਾਰਲੀਮੈਂਟ ਬੁਲੇਟਿਨ ਜਿਹੜਾ ਆਇਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ 131ਵੀਂ ਸੰਵਿਧਾਨਿਕ ਸੋਧ ਜਿਹੜੀ ਉਹ ਕੀਤੀ ਜਾਣੀ ਹੈਗੀ ਆ, ਜਿਸ ਦੇ ਤਹਿਤ ਆਰਟੀਕਲ 240 ਦੇ ਤਹਿਤ ਚੰਡੀਗੜ੍ਹ ਨੂੰ ਉਸ ਦੇ ਅੰਡਰ ਲਿਆਂਦਾ ਜਾਵੇਗਾ, ਤੇ ਕੀ ਇਸ ਤੋਂ ਬਾਅਦ ਪੰਜਾਬ ਦੇ ਜਿਹੜੇ ਬੁੱਧੀਜੀਵੀ ਵਰਗ ਨੇ ਕੀ ਉਹਨਾਂ ਦੇ ਲਈ ਇਹ ਸਿਰ ਜੋੜ ਕੇ ਬੈਠਣ ਦਾ ਸਮਾਂ ਹੈ? ਇਹ ਵੀ ਬਹੁਤ ਕੁਝ ਤੈਅ ਕਰਦਾ ਹੈ। ਪਰ ਇੱਕ ਵਾਰ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਇਸ ਬਾਰੇ ਸਪਸ਼ਟ ਕਰ ਦਿੱਤਾ ਗਿਆ ਕਿ ਚੰਡੀਗੜ੍ਹ ਨੂੰ ਲੈ ਕੇ ਕੋਈ ਵੀ ਜਿਹੜਾ ਬਿੱਲ ਨਹੀਂ ਲਿਆਂਦਾ ਜਾ ਰਿਹਾ।